YouTube ਦੇ ਆਪਾਂ ਗਾਣੇ ਤਾਂ ਤਕਰੀਬਨ ਸਾਰੇ ਸੁਣਦੇ ਆ। ਆਪਾਂ ਕੀ ਦੇਖਦੇ ਆ, ਆਪਾਂ ਜਦੋਂ YouTube ਤੇ ਗਾਣੇ ਸੁਣਦੇ ਆ, ਸਿਰਫ ਜਿੰਨੇ ਚਿਰ ਤੁਹਾਡੀ ਸਕਰੀਨ ਔਨ ਆ ਉਨਾ ਚਿਰ YouTube ਚੱਲਦਾ। ਜਦੋਂ ਆਪਣੀ ਸਕਰੀਨ ਆਫ ਕਰ ਦਿੰਦੇ ਆ ਤਾਂ ਆਪਣਾ ਜਿਹੜਾ YouTube ਆ ਬੰਦ ਹੋ ਜਾਂਦਾ ਹੈ। ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇੱਕ ਘੈਂਟ ਟ੍ਰਿਕ ਦੱਸੂਗਾ। ਤੁਸੀਂ YouTube ਤੇ ਕੋਈ ਵੀ ਜਿਹੜਾ ਗਾਣਾ ਆ ਉਹ ਤੁਸੀਂ ਐਮ ਪੀ ਥ੍ਰੀ ਦੇ ਵਿੱਚ ਸੁਣ ਸਕਦੇ ਆ। ਤੁਸੀਂ ਚਾਹੇ ਫੋਨ ਦੀ ਸਕਰੀਨ we of ਕਰ ਦਿਓ, ਸਕਰੀਨ ਆਫ ਕਰਨ ਤੋਂ ਬਾਅਦ ਵੀ ਤੁਹਾਡੇ ਜਿਹੜਾ ਗਾਣਾ ਉਹ ਚੱਲੀ ਜਾਊਗਾ। ਉਹ ਕਿਹੜੀ ਟ੍ਰਿਕ ਆ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਪਹਿਲਾਂ ਆਪਾਂ ਆਪਣਾ YouTube open ਕਰਨਾ। ਕਰਨ ਤੋਂ ਬਾਅਦ ਇੱਕ ਸਾਰਿਆਂ ਨੂੰ ਰਿਕੁਐਸਟ ਹੈ ਵੀ ਆਪਣਾ ਇਹ ਪੇਜ ਚੈਨਲ ਆ Tachnical Happy YouTube ਤੇ ਤੁਸੀਂ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆਪਾਂ ਲੌਂਗ ਵੀਡੀਓ ਸ਼ੁਰੂ ਕਰਨੀ ਆ। ਤੇ ਕਰਨ ਤੋਂ ਬਾਅਦ ਕੀ ਕਰਨਾ, ਜਿੱਦਾਂ ਹੁਣ ਮੰਨ ਲਓ ਚੈਨਲ ਤੇ ਮੈਂ ਆ ਗਿਆ, ਮੰਨ ਲਓ ਤੁਸੀਂ ਕੋਈ ਵੀ ਆਪਣਾ ਗਾਣਾ ਵਗੈਰਾ ਜੋ ਵੀ ਤੁਹਾਨੂੰ ਚੰਗਾ ਲੱਗਦਾ ਤੁਸੀਂ ਉਹ ਸਰਚ ਕਰ ਲਿਓ। ਤੇ ਮੈਂ ਤਾਂ ਨਹੀਂ ਕਿਸੇ ਦਾ ਗਾਣਾ ਦਿਖਾਲਦਾ ਕਿਉਂਕਿ ਮੈਨੂੰ ਕੱਲ੍ਹ ਕੋਈ ਪ੍ਰੋਬਲਮ ਆ ਸਕਦੀ ਪੇਜ ਦੇ ਵਿੱਚ। ਇੱਥੇ ਮੈਂ ਸ਼ੋਰਟ ਤੇ ਜਾਣਾ। ਸ਼ੋਰਟ ਤੇ ਜਾਣ ਤੋਂ ਬਾਅਦ ਕੀ ਕਰਨਾ, ਜਿੱਦਾਂ ਹੁਣ ਸਾਰੇ ਮੰਨ ਲਓ ਆ ਗਏ, ਤੁਹਾਨੂੰ ਮੈਂ ਇੱਕ ਵੀਡੀਓ ਕੋਈ ਚਲਾ ਕੇ ਜਿੱਦਾਂ ਮੰਨ ਲਓ ਆਹੀ ਵੀਡੀਓ ਰੱਖ ਲਓ, ਆਹ ਵੀਡੀਓ ਚੱਲਦੀ ਹੈ, ਇਹਦੀ ਆਵਾਜ਼ ਮੈਂ ਬਿਲਕੁਲ ਘੱਟ ਕੀਤੀ ਹੋਈ।
ਤਕਰੀਬਨ ਆਪਾਂ ਆਪਣੇ ਪਿੰਡਾਂ ਦੇ ਵਿੱਚ ਦੇਖਦੇ ਹਾਂ, ਜਿਹੜਾ ਆਪਣੇ ਪਿੰਡ ਦਾ ਸਰਪੰਚ ਹੁੰਦਾ ਆ, ਆਪਾਂ ਕੀ ਸੋਚਦੇ ਵੀ ਸਰਪੰਚ ਪਤਾ ਨਹੀਂ ਕਿੰਨੇ ਕੁ ਪੈਸੇ ਖਾ ਗਏ।
ਇਹਨੂੰ ਕੀ ਕਰਨਾ ਆਪਾਂ ਇੱਥੋਂ ਕੀ ਕਰਨਾ, ਸ਼ੇਅਰ ਕਰਨਾ ਹੈ। ਸ਼ੇਅਰ ਕਰਨ ਤੋਂ ਬਾਅਦ ਆਪਾਂ ਇੱਧਰ ਥੋੜ੍ਹੇ ਜਿਹਾ ਜਾਣਾ, ਇੱਥੇ ਮੋਰ 'ਤੇ ਜਾਣਾ ਹੈ।
ਦੀ ਵੀਡੀਓ ਵਿੱਚ ਤੁਸੀਂ ਘਰੇ ਬੈਠੇ ਬੜੇ ਆਰਾਮ ਦੇ ਨਾਲ ਚੈੱਕ ਕਰ ਸਕਦੇ ਆ ਕਿ ਤੁਹਾਡੇ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਹੋਏ ਆ, ਕਿਹੜੇ ਕੰਮ ਲਈ ਕਿੰਨਾ ਪੈਸਾ।
ਮੋਰ 'ਤੇ ਜਾਣ ਤੋਂ ਤੁਸੀਂ ਦੇਖ ਸਕਦੇ ਨੀਚੇ ਸਾਰੀਆਂ ਥੱਲੇ ਸਾਰੀਆਂ ਐਪਾਂ ਆ ਗਈਆਂ। ਥੱਲੇ ਇੱਥੇ ਕ੍ਰੋਮ ਲਿਖਿਆ, ਆਪਾਂ ਕ੍ਰੋਮ 'ਤੇ ਕਲਿੱਕ ਕਰਨਾ। ਕ੍ਰੋਮ 'ਤੇ ਕਲਿੱਕ ਕਰਨ ਤੋਂ ਬਾਅਦ ਇੱਥੇ ਕ੍ਰੋਮ 'ਚ ਆ ਕੇ ਇੱਥੇ ਆਪਾਂ ਇਹਨੂੰ ਚਲਾ ਦੇਣਾ।
ਇਹ ਤਕਰੀਬਨ ਆਪਾਂ ਆਪਣੇ ਪਿੰਡਾਂ ਦੇ ਵਿੱਚ ਦੇਖਦੇ ਹਾਂ, ਜਿਹੜਾ ਆਪਣੇ ਪਿੰਡ ਦਾ ਸਰਪੰਚ ਹੁੰਦਾ ਆ,
ਜਦੋਂ ਵੀਡੀਓ ਚੱਲ ਪਈ, ਇਹ ਚੱਲ ਕਰਨ ਤੋਂ ਬਾਅਦ ਇੱਥੇ ਆਪਾਂ ਇਹਨੂੰ ਬੰਦ ਕਰ ਦੇਣਾ। ਹੁਣ ਇਹਨੂੰ ਵੀਡੀਓ ਜਿੱਦਾਂ ਬੰਦ ਕਰ ਦਿੱਤੀ, ਬੰਦ ਕਰਨ ਤੋਂ ਬਾਅਦ ਕੀ ਕਰਨਾ, ਤੁਸੀਂ ਥੱਲੇ ਦੇਖ ਸਕਦੇ ਆ, ਆਹ ਜਿਹੜਾ ਥੱਲੇ ਨਿਸ਼ਾਨ ਆਇਆ ਨਾ ਗੋਲਾ ਜਿਹਾ ਥੱਲੇ, ਇਹਦੇ ਵਿੱਚ ਕੀ ਕਰਨਾ, ਇੱਥੇ ਆਪਾਂ ਇਹਨੂੰ ਬੰਦ ਕਰ ਦੇਣਾ। ਬੰਦ ਕਰਨ ਤੋਂ ਬਾਅਦ ਹੁਣ ਆਪਾਂ ਫੋਨ ਨੂੰ ਕਰ ਦੇਣਾ ਲੌਕ। ਜਿੱਦਾਂ ਤੁਸੀਂ ਦੇਖਿਓ ਫੋਨ ਮੈਂ ਲੌਕ ਕਰ ਦਿੱਤਾ। ਹੁਣ ਮੈਂ ਤੁਹਾਨੂੰ ਚਲਾ ਕੇ ਦਿਖਾਲਦਾ ਜਿਹੜਾ ਉੱਥੇ ਮੈਂ ਮਤਲਬ ਜਿਹੜੀ ਵੀਡੀਓ ਚਲਾਈ ਸੀ ਵੀ ਕਿੱਦਾਂ ਐਮ ਪੀ ਥ੍ਰੀ ਦੇ ਵਿੱਚ ਚਲਾਉਣੀ ਆ। ਥੱਲੇ ਨੂੰ ਆਪਾਂ ਕਰਨਾ ਜਿਹੜਾ ਆਪਣਾ ਸ਼ਟਰ ਹੈ, ਸ਼ਟਰ ਨੂੰ ਕਰਨ ਤੋਂ ਬਾਅਦ ਥੱਲੇ ਇੱਥੇ ਤੁਹਾਡੀ ਜਿਹੜੀ ਵੀਡੀਓ ਉਹ ਐਮ ਪੀ ਥ੍ਰੀ ਦੇ ਵਿੱਚ ਬਣ ਕੇ ਆ ਜਾਣੀ। ਜਿੱਦਾਂ ਇੱਥੇ ਆਪਾਂ ਕਲਿੱਕ ਕੀਤਾ, ਤੁਸੀਂ ਦੇਖ
ਆਪਾਂ ਕੀ ਸੋਚਦੇ ਵੀ ਸਰਪੰਚ ਪਤਾ ਨਹੀਂ ਕਿੰਨੇ ਕੁ ਪੈਸੇ ਖਾ ਗਏ।
ਤੁਸੀਂ ਦੇਖੋ ਇੱਥੇ ਚੱਲ ਪਈ।
ਦੀ ਵੀਡੀਓ ਵਿੱਚ ਤੁਸੀਂ ਘਰੇ ਬੈਠੇ ਬੜੇ ਆਰਾਮ ਦੇ ਨਾਲ ਚੈੱਕ ਕਰ ਸਕਦੇ ਆ ਕਿ ਤੁਹਾਡੇ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਹੋਏ ਆ, ਕਿਹੜੇ ਕੰਮ ਲਈ ਕਿੰਨਾ ਪੈਸਾ ਆਇਆ।
ਹੁਣ ਮੈਂ ਫੋਨ ਵੀ ਲੌਕ ਕਰ ਦਿੰਦਾ। ਤੁਸੀਂ ਦੇਖ ਸਕਦੇ ਆ ਆਪਾਂ ਫੋਨ ਲੌਕ ਕਰ ਦਿੱਤਾ ਅਤੇ ਮਤਲਬ ਆਵਾਜ਼ ਆ ਰਹੀ ਆ, ਬੜੇ ਆਰਾਮ ਦੇ ਨਾਲ ਚੱਲ ਰਹੀ ਆ।
ਤਾਂ ਦੂਸਰੇ ਨੰਬਰ ਤੇ ਕੋਈ ਮੰਨ ਲਓ ਤੁਹਾਡੇ ਪਿੰਡ ਸੜਕ ਬਣਦੀ ਆ ਜਾਂ ਕੋਈ ਸਰਕਾਰੀ ਕੰਮ ਆ, ਤੁਹਾਡੀ ਪੰਚਾਇਤ ਨਹੀਂ।
ਅਤੇ ਇਹਨੂੰ ਹੁਣ ਇੱਥੋਂ ਮੈਂ ਬੰਦ ਕਰਦਾ, ਬੰਦ ਕਰ ਇੱਥੋਂ ਮੈਂ ਬੰਦ ਕਰ ਦਿੱਤਾ। ਬੰਦ ਕਰਨ ਤੋਂ ਬਾਅਦ ਜਿੱਦਾਂ ਮਰਜ਼ੀ ਤੁਸੀਂ ਇੱਥੇ ਐਮ ਪੀ ਥ੍ਰੀ ਦੇ ਵਿੱਚ ਜਿੱਦਾਂ ਮਰਜ਼ੀ YouTube 'ਤੇ ਜਿਹੜਾ ਮਰਜ਼ੀ ਗਾਣਾ ਸੁਣ ਸਕਦੇ, ਜਿੱਦਾਂ ਮਰਜ਼ੀ ਫੋਨ ਨੂੰ ਲੌਕ ਲਾ ਦਿਓ, ਜੋ ਮਰਜ਼ੀ ਕਰ ਦਿਓ, ਜਿਹੜਾ ਤੁਸੀਂ ਗਾਣਾ ਲਾਇਆ ਇੱਥੇ ਉਹ ਐਟੋਮੈਟਿਕ ਹੀ ਚੱਲੀ ਜਾਣਾ ਹੈ। ਬਾਕੀ ਤੁਹਾਨੂੰ ਜਾਣਕਾਰੀ ਕਿੱਦਾਂ ਦੀ ਲੱਗੀ, ਜੇਕਰ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਅਤੇ ਆਪਣੇ ਪਿਆਰੇ ਪਿਆਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।